ਮੈਨੂੰ ਇੱਕ ਇਹਨਾਂ ਦਾ ਆਹ ਸ਼ੈਂਪੂ ਬੜਾ ਚੰਗਾ ਲੱਗਿਆ, ਕਿਉਂਕਿ ਇਹ ਸ਼ੈਂਪੂ ਫੋਰਨ ਦਾ, USA ਦਾ, USA made ਹੈ। ਵਾਹ ਯਾਰ, ਮਤਲਬ ਇਹ ਤਾਂ ਭਾਜੀ ਕਮਾਲ ਦੀ ਚੀਜ਼ ਹੈ।
ਬੈਟਰੀ ਤੇ ਨਾਲ ਦੋ ਬੈਟਰੀਆਂ ਇਹਦੇ ਤੇ ਨਟ ਬੋਲਟਾਂ ਵਾਸਤੇ।
2000 ਵਾਟ ਦਾ ਬਲੋਅਰ ਹੈ। ਇਹ ਕੀ ਪ੍ਰਾਈਸ ਹੈ ਭਾਜੀ?
750।
750 ਦਾ। ਸਤਿ ਸ਼੍ਰੀ ਅਕਾਲ, ਕਾਪੀ ਟੂ ਆਲ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬਕੈਨ ਵਾਲਾ ਪਿੰਡ ਦੇ ਵਿੱਚ ਜੰਗਲ 'ਚ ਮੰਗਲ ਕਰਨ ਵਾਲੇ ਹਰਜਿੰਦਰ ਸਿੰਘ ਰਾਜੂ ਸੰਧੂ ਨੇ 2 ਸਾਲ ਪਹਿਲਾਂ ਉਹ ਕੀਤਾ ਜੋ ਕਦੀ ਕਿਸੇ ਨੇ ਸੋਚਿਆ ਨਹੀਂ ਸੀ। ਮਸਲਾ ਕੁਝ ਵੀ ਨਹੀਂ ਹੈ, ਮਸਲਾ ਹੈ ਘਰ ਦੇ ਵਿੱਚ ਜ਼ਰੂਰਤ ਦੀਆਂ ਚੀਜ਼ਾਂ ਨੂੰ ਬੜੀਆਂ ਚੰਗੀਆਂ ਲਿਆ ਕੇ ਉਹ ਵੀ ਪੇਂਡੂ ਇਲਾਕੇ ਦੇ ਵਿੱਚ ਵੇਚਣਾ। ਅੱਜ ਅਸੀਂ ਆਏ ਆ ਉਸੇ ਜਗ੍ਹਾ ਤੇ ਦੁਬਾਰਾ, ਪਰ ਹੁਣ ਇਹਨਾਂ ਦੀ ਲੋਕੇਸ਼ਨ ਚੇਂਜ ਹੋ ਗਈ ਹੈ, ਸਮਾਨ ਨਵਾਂ ਆ ਗਿਆ ਹੈ। ਬੜੀਆਂ ਸੋਹਣੀਆਂ ਸੋਹਣੀਆਂ, ਬੜੀਆਂ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਰੂਟੀਨ ਯੂਜ਼ 'ਚ ਆਉਣ ਵਾਲੀਆਂ ਹੁੰਦੀਆਂ ਨੇ, ਉਹ ਇਹਨਾਂ ਕੋਲ ਅਵੇਲੇਬਲ ਨੇ। ਮੈਂ ਗੱਲ ਕਰਾਂ ਕਾਰ ਦੇ ਵਿੱਚ ਹਵਾ ਭਰਨ ਵਾਸਤੇ, ਮੈਂ ਗੱਲ ਕਰਾਂ ਕਾਰ ਦੀ ਵਾਸ਼ਿੰਗ ਵਾਸਤੇ, ਮੈਂ ਗੱਲ ਕਰਾਂ ਸ਼ੈਂਪੂ ਦੀ, ਮੈਂ ਗੱਲ ਕਰਾਂ ਲਾਲਟੇਨ ਦੀ, ਮੈਂ ਗੱਲ ਕਰਾਂ ਲਾਈਟ ਦੀ, ਮੈਂ ਗੱਲ ਕਰਾਂ ਹੋਰ ਵੀ ਅਜਿਹੀਆਂ ਚੀਜ਼ਾਂ ਦੀ ਜਿਹਦੀ ਆਪਾਂ ਨੂੰ ਰੂਟੀਨ ਲਾਈਫ 'ਚ ਬੜੀ ਲੋੜ ਰਹਿੰਦੀ ਹੈ, ਉਹ ਇਹਨਾਂ ਦੇ ਕੋਲ ਮੌਜੂਦ ਹੈ। ਤੁਸੀਂ ਆਨਲਾਈਨ ਮੰਗਵਾ ਤਾਂ ਲੈਂਦੇ ਹੋ, ਪਰ ਉਹ ਇੰਨੀਆਂ ਕਿਫਾਇਤੀ ਨਹੀਂ ਹੁੰਦੀਆਂ। ਪਰ ਰਾਜੂ ਜੀ ਆਪਦੇ ਹੱਥੀਂ ਇਹ ਚੀਜ਼ਾਂ ਵੇਖ ਕੇ ਦਿੱਲੀ, ਬੰਬੇ, ਕੈਲਕਟਾ, ਮਦਰਾਸ, ਭਾਰਤ ਦੇ ਅਲੱਗ-ਅਲੱਗ ਸਥਾਨਾਂ ਤੋਂ ਲਿਆ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਹੁਣ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਚੰਗੀਆਂ ਚੀਜ਼ਾਂ ਲੈਣਾ ਚਾਹੁੰਦੇ ਹੋ ਕਿ ਆਨਲਾਈਨ ਫੇਕ ਮਾਲ ਜਿਹੜਾ ਹੈ ਉਹ ਤੁਸੀਂ ਖਰੀਦਣਾ ਚਾਹੁੰਦੇ ਹੋ।
ਮੇਰੇ ਸਾਰੇ ਜ਼ਿਮੀਂਦਾਰ ਵੀਰਾਂ ਨੂੰ, ਸਾਰੇ ਵੀਰ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਪਹਿਲਾਂ ਅਸੀਂ ਪਿਛਲੇ ਸਾਲ ਅੱਜ ਜਨਵਰੀ ਦੇ ਵਿੱਚ ਓਪਨਿੰਗ ਕੀਤੀ ਸੀ ਬਕੈਨ ਵਾਲਾ 'ਚ, ਜਿਹਦੇ ਵਿੱਚ ਅਸੀਂ ਸਾਡੀ ਸੋਚ ਸੀ, ਅਸੀਂ ਵੀ ਖੇਤੀਬਾੜੀ ਨਾਲ ਸੰਬੰਧਿਤ ਹਾਂ, ਸਾਡੇ ਕੋਲ ਸਾਰਾ ਕਿੰਨੂ ਦਾ ਬਾਗ ਆ, ਸਾਰੀ ਖੇਤੀ ਕਰਦੇ 12-13 ਕਿੱਲਿਆਂ ਦੀ। ਪਰ ਅਸੀਂ ਸੋਚਿਆ ਵੀ ਜ਼ਿਮੀਂਦਾਰ ਨੂੰ ਆਪਾਂ ਨੂੰ ਬਹੁਤ ਮੁਸ਼ਕਲ ਆਉਂਦੀ ਜਦੋਂ ਕਿਤੇ ਸ਼ਹਿਰ ਬਾਜ਼ਾਰ ਵੀ ਜਾਂਦੇ ਸਮਾਨ ਵਾਸਤੇ। ਉਹਦੇ ਵਾਸਤੇ ਅਸੀਂ ਪਿੰਡ ਦੇ ਵਿੱਚ ਇੱਕ ਸਾਰੀ ਚੀਜ਼ ਇੱਕੋ ਛੱਤ ਥੱਲੇ ਦੇਣ ਦਾ ਮੁਹੱਈਆ ਕੀਤਾ ਸੀ। ਤੇ ਅਸੀਂ ਬਿਲਕੁਲ ਸ਼ਿਪ ਦਾ ਜਿਹੜਾ ਸਮਾਨ, ਸ਼ਿਪ ਦੀ ਕਟਿੰਗ ਹੁੰਦੀ ਗੁਜਰਾਤ ਦੇ ਵਿੱਚ, ਉੱਥੋਂ ਲੈ ਕੇ ਆਉਂਦੇ ਹਾਂ ਜੀ। ਤੇ ਉਹਦੇ ਵਿੱਚ ਸਾਰੀ ਚੀਜ਼ ਤੁਹਾਨੂੰ ਅਵੇਲੇਬਲ ਇੱਕੋ ਛੱਤ ਦੇ ਥੱਲੇ। ਹੌਲੀ ਹੌਲੀ ਪੌੜੀ ਚੜ੍ਹਦੇ ਜਾਂਦੇ, ਹੌਲੀ ਹੌਲੀ ਮਿਲੂਗੀ। ਪਹਿਲਾਂ ਆਪਣੇ ਕੋਲ ਦੁਕਾਨ ਸੀ ਬਕੈਨ ਵਾਲੇ ਕਿਰਾਏ ਤੇ, ਹੁਣ ਅਸੀਂ ਦਾਨੇ ਵਾਲਾ ਚੌਂਕ ਦੇ ਨਾਲ jandwalameerasangla ਪਿੰਡ ਆ ਰੋਡ ਦੇ ਉੱਤੇ, ਉੱਥੇ ਆਪਦੀਆਂ ਦੁਕਾਨਾਂ ਬਣਾ ਲਈਆਂ ਨੇ। ਨਾਲ ਆਪਾਂ ਬਿਲਡਿੰਗ ਮਟੀਰੀਅਲ ਦਾ ਕੰਮ ਸ਼ੁਰੂ ਕਰਤਾ। ਨਾਲ ਜੋ ਵੀ ਸਮਾਨ ਆਪਣਾ ਸਾਰਾ ਜੋ ਵੀ ਆਪਣੇ ਘਰ ਵਰਤੋਂ ਵਿੱਚ ਕੰਮ ਆਉਂਦਾ ਵਾ, ਉਹ ਸਾਰੇ ਸਮਾਨ ਦੀ ਆਪਾਂ ਬਹੁਤ ਵਧੀਆ ਤੇ ਮਤਲਬ ਵਾਜਬ ਰੇਟ ਦੇ ਉੱਤੇ, ਜਿਹੜਾ ਜੈਨੂਅਨ ਰੇਟ ਦੇ ਉੱਤੇ ਦੇ ਰਹੇ ਹਾਂ ਤੇ ਸਮਾਨ ਵੀ ਬਹੁਤ ਵਧੀਆ। ਤੁਹਾਨੂੰ ਸ਼ੁਰੂ ਤੋਂ ਦੱਸਦੇ ਹਾਂ ਵੀਰ ਜੀ। ਆਪਣੇ ਕੋਲ ਵੀਰ ਜੀ ਪਹਿਲੇ ਨੰਬਰ ਤੇ ਤਾਂ ਮੈਟਰਸ ਆਉਂਦਾ ਜੀ ਬਾਹਰ ਦਾ, made in Italy, made in USA।
ਹਾਂ, ਠੀਕ ਹੈ।
ਇਹ ਆਪਾਂ ਬਹੁਤ ਵੇਚਤੇ ਆ, 10 ਆਏ ਸੀ, ਇੱਕ ਰਹਿ ਗਿਆ 10-15 ਦੇ ਵਿੱਚ ਵਿੱਚ। ਉਹ ਤੋਂ ਬਾਅਦ ਗੱਦਾ ਹੋ ਗਿਆ ਜੀ 6 ਬਾਈ 6.5, 6 6 ਸਾਈਜ਼ ਦੋ ਤਰ੍ਹਾਂ ਦੇ ਆਉਂਦੇ ਜੀ।
ਮੈਟਰਸ ਮਤਲਬ ਗੱਦਾ, ਠੀਕ ਹੈ।
ਉਹ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਸਨ ਬਾਥ ਬੈੱਡ। ਮਤਲਬ ਕਈਆਂ ਦੇ ਫਾਰਮ ਦੇ ਹਾਊਸ ਦੇ ਵਿੱਚ ਰੱਖਣੇ ਹੁੰਦੇ ਆ, ਛੋਟੇ ਇੱਕ ਬੰਦੇ ਵਾਸਤੇ ਗੱਡੀ 'ਚ ਰੱਖਣਾ। ਉਹਦੇ ਦੋ ਤਰ੍ਹਾਂ ਦੇ ਬੈੱਡ ਆਉਂਦੇ ਜੀ, ਇੱਕ ਬੈਗ 'ਚ ਪੈਕ ਹੋ ਜਾਂਦਾ, ਇੱਕ ਥੱਲੇ ਜਿਵੇਂ ਮਰਜ਼ੀ ਫੋਲਡ ਹੋ ਜਾਂਦਾ। ਫਿਰ ਆ ਜਾਂਦੀ ਆਪਣੇ ਕੋਲ ਫਾਰਮ ਹਾਊਸ 'ਚ ਰੱਖਣ ਵਾਸਤੇ ਛੋਟੀਆਂ ਫਰਿੱਜਾਂ, ਜਿੱਥੇ ਮਰਜ਼ੀ ਯੂਜ਼ ਕਰੋ ਜੀ।
ਮਤਲਬ ਜਿੱਥੇ ਮਰਜ਼ੀ ਯੂਜ਼ ਕਰੋ।
ਦਫ਼ਤਰ ਦੇ ਵਿੱਚ ਫਾਰਮ, ਕਈ ਜ਼ਿਮੀਂਦਾਰ ਭਰਾ ਫਾਰਮ ਹਾਊਸ 'ਚ ਰੱਖਦੇ ਨੇ।
ਕੀ ਪ੍ਰਾਈਸ ਕੀ ਹੈ?
ਪ੍ਰਾਈਸ ਤੇ ਇਹਨਾਂ ਦਾ ਹੈਗਾ ਜੀ ਕੋਈ 5-5 ਹਜ਼ਾਰ ਦੀ ਰੇਂਜ 'ਚ, ਬਾਹਰ ਦੀਆਂ, ਇੰਗਲੈਂਡ ਦੀਆਂ ਨੇ।
ਪੰਜ।
ਉਹ ਤੋਂ ਬਾਅਦ ਆਈ ਜੀ ਆਪਣੇ ਕੋਲ ਸਾਰੀ ਤਰਪਾਲ ਆ ਜਾਂਦੀ ਬਹੁਤ ਤਰ੍ਹਾਂ ਦੀ।
ਠੀਕ ਹੈ।
ਇਹ ਵੀ ਮੇਰੇ ਜ਼ਿਮੀਂਦਾਰ ਭਰਾ ਬਹੁਤ ਯੂਜ਼ ਕਰਦੇ, ਟਰਾਲੀਆਂ ਦੀਆਂ ਸਾਈਡਾਂ ਲਾਉਣ ਲਈ ਵਧੀਆ। ਤੇ ਘਰ ਆਪਣੇ ਪੰਨੇ ਆ ਜਾਂਦੇ ਜੀ ਛੱਤਾਂ ਤੇ ਪਾਉਣ ਵਾਲੇ। ਬਾਕੀ ਉਹ ਤੋਂ ਬਾਅਦ ਫਿਰ ਆਪਣੇ ਕੋਲ ਆ ਜਾਂਦੇ ਜੀ ਬੈਟਰੀਆਂ।
ਆ ਬੈਟਰੀ ਤਾਂ ਆ ਗਈ, ਇਹ ਬੈੱਡ ਆ ਗਈ।
ਇਹ ਵੀ ਬੈੱਡ ਆ ਜਾਂਦੀ ਹੈ, ਆਹ ਬੈਗ ਦੇ ਵਿੱਚ ਪੈਕ ਹੋ ਜਾਂਦਾ।
ਅੱਛਾ, ਇਹ ਕਾਰ ਦੇ ਵਿੱਚ ਵੀ ਰੱਖਿਆ ਜਾਊ।
ਕਾਰ ਦੇ ਵਿੱਚ ਰੱਖੋ, ਜਿੱਥੇ ਮਰਜ਼ੀ ਇਹਨੂੰ ਫੋਲਡ ਕਰਕੇ ਤੇ ਮੁੜ ਕੇ ਸਿੱਧਾ ਕਰ ਲਓ।
ਇਹਨਾਂ ਟਾਰਚਾਂ ਬਾਰੇ ਦੱਸੋ।
ਫਿਰ ਆ ਜਾਂਦੀ ਹੈ 10-15 ਤਰ੍ਹਾਂ ਦੀ ਟਾਰਚ ਆਪਣੇ ਕੋਲ, ਹਰੇਕ ਤਰ੍ਹਾਂ ਦੀ, ਵਾਟਰਪ੍ਰੂਫ, 20 ਤੋਂ 25 ਘੰਟੇ ਚੱਲਣ ਵਾਲੀ ਟਾਰਚ।
ਹੂੰ
ਉਹ ਤੋਂ ਬਾਅਦ ਆਹ ਆ ਗਈ, 8-10 ਤਰ੍ਹਾਂ ਦੇ ਮਾਡਲ ਤੇ ਇਹਦੇ ਵਿੱਚ ਹੀ ਆਉਂਦੇ ਆ ਜੀ।
ਹੂੰ
ਬਾਕੀ ਫਿਰ ਉਹ ਤੋਂ ਬਾਅਦ ਆ ਜਿਵੇਂ ਮਤਲਬ ਦੀਵਾਨ ਬੈੱਡ ਆ ਗਏ ਜੀ, ਸਾਰੇ ਸ਼ਿਪ ਦੇ ਆ, ਉੱਤੇ ਗੱਦੇ ਆ ਗਏ ਵਧੀਆ ਬਾਹਰ ਦੇ।
ਹੂੰ ਹੂੰ
8-10 ਤਰ੍ਹਾਂ ਦਾ ਸਾਬਣ ਆ ਗਿਆ ਬਾਹਰ ਦਾ, 3-4 ਤਰ੍ਹਾਂ ਦਾ ਸ਼ੈਂਪੂ, ਹੈਂਡ ਵਾਸ਼ ਆ ਗਿਆ ਬਾਹਰ ਦਾ।
ਹੂੰ ਸ਼ੈਂਪੂ ਵੀ ਹੈ, ਹੈਂਡ ਵਾਸ਼ ਵੀ।
ਹੈਂਡ ਵਾਸ਼ ਵੀ ਆ ਤੇ ਸਾਰਾ ਸ਼ੈਂਪੂ ਜਰਮਨੀ ਦਾ ਜੀ ਤੇ USA ਦਾ। ਫਿਰ ਆ ਮੰਨ ਲਓ ਪਰਫਿਊਮ ਆ ਗਏ ਜੀ, ਸਾਰੇ ਬਾਹਰ ਦੇ ਆ ਗਏ, ਕੋਈ ਸਾਊਦੀ ਦਾ, ਕੋਈ ਜਰਮਨੀ ਦਾ, ਕੋਈ ਕਿਸੇ ਮਤਲਬ ਅੱਡੋ ਅੱਡ ਜਿਹੜੇ ਸ਼ਿਪ 'ਚ ਆ ਰਹੇ ਜੀ।
ਹਾਂ,
ਆਹ ਮਾਡਲ ਆ ਗਈ ਸ਼ੋ ਪੀਸ ਘਰਾਂ 'ਚ ਰੱਖਣ ਵਾਸਤੇ ਲੱਕੜ ਦੇ।
ਠੀਕ ਹੈ, ਠੀਕ ਹੈ,
ਬਾਕੀ ਰੱਸੀ ਆ ਗਈ 10 ਤੋਂ 15 ਤਰ੍ਹਾਂ ਦੀ, ਸਾਰੀ ਸ਼ਿਪ ਦੀ ਰੱਸੀ ਓਰੀਜਨਲ ਬਾਹਰ ਦੀ ਬਹੁਤ ਵਧੀਆ।
ਠੀਕ ਹੈ, ਠੀਕ ਹੈ।
ਜਿਵੇਂ ਆਹ ਰੱਸੀ ਆ ਗਈ, ਬਹੁਤ ਹੈਵੀ ਰੱਸੀਆਂ ਨੇ ਸਾਰੀ ਬਾਹਰ ਦੀ।
ਹੂੰ
ਉਹ ਤੋਂ ਬਾਅਦ ਟਾਰਚ ਆ ਗਈ ਜੀ, ਜਿਵੇਂ ਛੋਟੀਆਂ ਛੋਟੀਆਂ, ਜਿਵੇਂ ਆਹ ਟਾਰਚ ਲਾ ਲਓ, ਇਹ ਰੋਸ਼ਨੀ ਵੇਖੋ,
ਹੂੰ ਵਾਹ ਯਾਰ, ਮਤਲਬ ਇਹ ਤਾਂ ਭਾਜੀ ਕਮਾਲ ਦੀ ਚੀਜ਼ ਹੈ। ਕਈ ਵਾਰ ਕੀ ਹੈ ਨਾ, ਆਪਾਂ ਹੁਣ ਜਾਂਦੇ ਆ ਤੇ ਇਹ ਟਾਰਚ ਦੀ ਜਿਹੜੀ ਰੋਸ਼ਨੀ ਹੈ ਨਾ, ਉਹ ਗੋਲ ਜਿਹੀ ਬਣ ਕੇ ਰਹਿ ਜਾਂਦੀ ਹੈ, ਲੇਕਿਨ ਆ ਫੈਲਦੀ ਹੈ, ਜ਼ਿਆਦਾ ਵਧੀਆ ਲੱਗੀ ਮੈਨੂੰ।
ਆਹ ਟਾਰਚ ਆ ਗਈ ਜੀ। ਫਿਰ ਟਾਰਚ ਦੀ ਸਾਰੀ ਕੋਈ ਮਤਲਬ ਸਾਰੀ ਚਾਰਜੇਬਲ ਹੈ ਜੀ, ਜਿੰਨੀਆਂ ਵੀ ਜਿੰਨੇ ਆਹ ਵੀ ਚਾਰਜ ਵਾਲੀ।
ਠੀਕ ਹੈ। ਇਹ ਕਿੰਨੇ ਦੀ ਹੈ ਇਹ?
ਕਿਹੜੀ? ਇਹ ਤਾਂ 200 ਦੀ।
ਲਓ, 200 ਰੁਪਏ ਦੇ ਵਿੱਚ ਅੱਜ ਕੱਲ੍ਹ ਆਂਦਾ ਕੀ ਹੈ? 200 ਰੁਪਏ ਚ ਕੀ ਆਣਾ?
ਤੇ ਪੱਟੀ ਆ ਗਈ ਜੀ ਮੰਜਿਆਂ ਵਾਸਤੇ ਹਰੇਕ ਤਰ੍ਹਾਂ ਦੀ। ਆਹ ਜਿਵੇਂ ਕੋਈ ਵੀ ਰੱਸੀ ਆਪਣੇ ਕੋਲ ਬਹੁਤ ਤਰ੍ਹਾਂ ਦੀ ਪਈ ਹੈ ਜੀ ਰੱਸੀ। ਫਿਰ ਚਾਬੀਆਂ ਆ ਗਈਆਂ ਜੀ, ਹਰੇਕ ਤਰ੍ਹਾਂ ਦਾ ਟੂਲ ਆ ਗਿਆ, 10 ਤੋਂ 15 ਤਰ੍ਹਾਂ ਦੇ ਸੰਗਲ ਆ ਗਏ।
ਚਾਬੀਆਂ ਆ ਗਈਆਂ, ਚਾਬੀਆਂ ਦੇ ਸੈੱਟ ਹੈ। ਠੀਕ ਹੈ।
ਬਾਕੀ ਮਤਲਬ ਹਰੇਕ ਤਰ੍ਹਾਂ ਦਾ ਟੂਲ ਆਪਣੇ ਕੋਲ, ਹਰੇਕ ਤਰ੍ਹਾਂ ਦਾ ਜੈਕ ਆ ਗਏ, ਵੱਡੇ ਤੋਂ ਲੈ ਕੇ ਵੱਡੇ ਟਰਾਲੇ ਵਾਸਤੇ, ਗੱਡੀਆਂ ਵਾਸਤੇ। ਆ ਜਿਵੇਂ ਆਹ ਚੀਜ਼ ਆ ਗਈ ਮਿਸਤਰੀ ਵੀਰਾਂ ਵਾਸਤੇ, ਬੈਟਰੀ ਤੇ ਨਾਲ ਦੋ ਬੈਟਰੀਆਂ ਇਹਦੇ ਤੇ ਨਟ ਬੋਲਟਾਂ ਵਾਸਤੇ।
ਠੀਕ ਹੈ।
ਕੋਈ ਵੀ ਜਿਵੇਂ ਆਪਾਂ ਤਾਰ ਤੇ ਕੱਪੜੇ ਪਾਉਂਦੇ ਆ, ਉਹ ਤਾਰ ਆ ਗਈ ਆਪਣੇ ਕੋਲ ਸਾਰੀ ਬਾਹਰ ਦੀ।
ਬੜੀ ਵਧੀਆ ਤਾਰ ਹੈ ਜੀ।
ਇਹ ਤੋਂ ਬਾਅਦ ਆਹ ਆ ਗਈ ਇਹਦੇ ਨਾਲ ਦੀ, ਆਹ ਪਲਾਸਟਿਕ ਦੀ ਤਾਰ ਆ ਜੀ, ਜਿਵੇਂ ਮਰਜ਼ੀ ਕੋਈ ਕਿਸੇ ਤਰ੍ਹਾਂ ਦਾ ਕੋਈ ਕਰੰਟ ਨਹੀਂ, ਕੋਈ ਕੁਛ ਨਹੀਂ ਜੀ।
ਕੱਪੜੇ ਪਾਉਣ ਵਾਸਤੇ।
ਹਾਂਜੀ। ਤੇ ਇਹ ਬਲੋਰ ਆ ਗਏ ਜੀ ਆਪਣੇ।
ਹਾਂ, ਬਲੋਰ ਆ, ਬੜਾ ਵਧੀਆ ਬਲੋਰ ਹੈ ਨਾ ਜੀ।
ਹਾਂਜੀ।
2000 ਵਾਟ ਦਾ ਬਲੋਰ ਹੈ। ਇਹ ਕੀ ਪ੍ਰਾਈਸ ਹੈ ਭਾਜੀ?
750 ਦਾ ਜੀ।
750 ਦਾ।
ਇਹ ਤੋਂ ਬਾਅਦ ਆਹ ਆ ਗਿਆ ਜੀ ਆਪਣੇ ਕੋਲ ਗੱਡੀ 'ਚ ਹਵਾ ਭਰਨ ਵਾਸਤੇ, ਵਿੱਚ ਗੱਡੀ ਤੇ ਰੱਖੋ, ਸਮੇਤ ਕਿੱਟ ਆ ਸਾਰੀ।
ਸਮੇਤ ਕਿੱਟ।
ਹਾਂਜੀ, ਸਾਰੀ ਕਿੱਟ ਪੈਂਚਰ।
ਪੈਂਚਰ ਪੁੰਚਰ ਹੋ ਜਾਣਾ ਇਹ ਹੋ ਜਾਣਾ।
ਇਹ ਡਬਲ ਬਲੋਰ ਆ ਜੀ ਇਹਦਾ।
ਆਹ ਕੀ ਚੀਜ਼ ਹੈ ਆਹ?
ਇਹ ਤੇ ਇਸੇ ਦੇ ਨਾਲ ਲੱਗਦੀ ਜੀ, ਜਿਵੇਂ ਬੈਟਰੀ ਤੇ ਲਾਉਣੀ ਹੈ ਤੇ ਆਹ ਨਾਲ ਲਾ ਦਿਓ, ਨਹੀਂ ਤਾਂ ਸਿੱਧਾ ਜਿੱਥੇ ਮੋਬਾਈਲ ਚਾਰਜਰ ਲੱਗਦਾ ਉੱਥੇ ਲੱਗ ਜਾਂਦਾ, ਦੋਨੇ ਪਾਸੇ ਲੱਗ ਜਾਂਦਾ ਜੀ।
ਹਾਂ, ਓਕੇ ਓਕੇ, ਦੋਨਾਂ ਪਾਸੇ ਲੱਗ ਜਾਂਦਾ। ਠੀਕ। ਇਸ ਤੋਂ ਇਲਾਵਾ
ਉਹ ਤੋਂ ਬਾਅਦ ਆਹ ਆ ਗਿਆ ਜੀ ਪੈਰ ਨਾਲ ਹਵਾ ਭਰਨ ਵਾਸਤੇ।
ਪੈਰ ਨਾਲ ਹਵਾ, ਵੈਰੀ ਗੁੱਡ।
ਇੱਕ ਮਾਡਲ ਆਹ ਆ ਗਿਆ ਜੀ ਪੈਰ ਨਾਲ ਹਵਾ ਭਰਨ ਵਾਸਤੇ। ਇਹ ਹੈਵੀ ਆ ਗਿਆ ਜੀ, ਟਰੈਕਟਰਾਂ 'ਚ ਭਰੋ ਭਾਵੇਂ ਜਿਸ ਮਰਜ਼ੀ ਭਰੋ ਜੀ। ਆਹ ਜੀ। ਤੇ ਨਾਲੇ ਗੇਜ ਹਰੇਕ ਤੇ ਲੱਗੀ ਹੈ ਜੀ।
ਇਸ ਤੋਂ
ਸੰਗਲ ਆ ਗਿਆ ਜੀ, ਫਿਰ ਟੂਲ ਸਾਰਾ ਆ ਗਿਆ ਜੀ ਆਪਣੇ ਕੋਲ, ਜੋ ਆ ਹਥੌੜਾ, ਚਾਬੀ, ਪਾਨਾ, ਪੇਚਕਸ ਵਗੈਰਾ, ਮੈਟ ਆ ਗਏ।
ਹਾਂ ਹਾਂ ਹਾਂ
ਫਿਰ ਆ ਕੋਈ ਮੇਰੇ ਗੰਨੇ ਵਾਲੇ ਵੀਰ ਜ਼ਿਆਦੇ ਜੀ, ਅੱਜ ਕੱਲ੍ਹ ਗੰਨੇ ਦਾ ਸੀਜ਼ਨ ਚੱਲ ਰਿਹਾ, ਉਹਦੇ ਵਾਸਤੇ ਬੈਲਟਾਂ ਨੇ ਟਰਾਲੀ ਨੂੰ ਕੱਸਣ ਵਾਸਤੇ 30 ਫੁੱਟ ਬੈਲਟ ਆ, ਨਾਲ ਹੈਵੀ ਮਸ਼ੀਨ ਆ ਫੁੱਲ, ਗੱਡੀਆਂ ਵਾਸਤੇ, ਟਰੱਕਾਂ ਵਾਸਤੇ ਤੇ ਗੰਨੇ ਦੀਆਂ ਟਰਾਲੀਆਂ ਵਾਸਤੇ।
ਹੂੰ ਹਾਂ, ਠੀਕ ਹੈ। ਹੂੰ
ਇਹ ਸਾਰੀ ਬੈਲਟ ਬਾਹਰ ਦੀ ਹੈ ਜੀ,
ਹੂੰ ਠੀਕ ਹੈ।
USA ਦੇ ਸਾਰੀ। ਤੇ ਬਾਕੀ ਹੋਰ ਵੀ ਤਰ੍ਹਾਂ ਦੀ ਸੰਗਲਾਂ, ਕੁੰਡੀਆਂ ਕਈ ਤਰ੍ਹਾਂ ਦੀਆਂ ਪੈਣ ਵਾਲੀਆਂ, ਜਿਵੇਂ ਆਹ ਬਾਹਰ ਦੀ ਹੈ ਜੀ।
ਹਾਂ
ਕੋਈ ਮੇਰਾ ਵੀ ਤੋੜ ਕੇ ਵਿਖਾ ਦੇ ਤੂੰ। ਉਹ ਤੋਂ ਬਾਅਦ ਇਹ ਚੈਨ ਬਲੌਕ ਆ ਗਏ ਜੀ ਜਾਪਾਨ ਦੇ, ਮਤਲਬ ਇੱਕ ਆ 1.5 ਟਨ ਦੀ ਹੈ ਜੀ, ਆਹ 2 ਟਨ ਦੀ ਹੈ, ਬਹੁਤ ਵਧੀਆ ਜੀ।
ਹਾਂ, ਇਹ ਕੀ ਚੀਜ਼ ਹੈ ਜੀ? ਠੀਕ ਹੈ। ਹਾਂ, ਠੀਕ ਹੈ। ਠੀਕ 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 ਹੈ।
ਤੇ ਹੋਰ ਵਾਸ਼ਰ ਵਗੈਰਾ ਆ ਜਾਂਦੇ ਜੀ, ਪਰਫਿਊਮ ਆ ਜਾਂਦੇ ਜੀ ਬਾਹਰ ਦੇ, ਹਰੇਕ ਆਈਟਮ।
ਹਾਂ,
ਜਿਵੇਂ ਆਹ ਲੱਕੜ ਵਾਲਾ ਆਰਾ ਆ ਗਿਆ ਬਿਜਲੀ ਤੇ, ਇਲੈਕਟ੍ਰਿਕ ਵੀ ਆਉਂਦੇ ਆ ਤੇ ਪੈਟਰੋਲ ਵਾਲੇ ਵੀ ਆਉਂਦੇ ਆ ਜੀ।
ਠੀਕ ਹੈ। ਠੀਕ ਹੈ।
22 ਇੰਚੀ ਬਲੇਡ ਉਹਦੇ ਅੱਗੇ ਲੱਗਾ ਜੀ।
ਠੀਕ ਹੈ।
ਬਾਕੀ ਆ ਸਾਰੀਆਂ ਆਈਟਮ ਦਾ ਨਾਲ ਪਾਈਪ ਰੈਂਚ ਆ ਗਿਆ ਵੱਡਾ, JCB ਵਾਲਾ ਵੀਰਾਂ ਵਾਸਤੇ ਜਾਂ ਵੱਡੀ ਕੋਈ ਕੰਮ ਕਰਦਾ ਜੀ।
ਚਲੋ ਜੀ, ਤੁਹਾਨੂੰ ਇਹਨਾਂ ਨੇ ਦੱਸਿਆ ਕੀ ਕੀ ਅਵੇਲੇਬਲ ਆ, ਪਰ ਫੇਰ ਵੀ ਇੱਕ ਛੋਟੀ ਜਿਹੀ ਨਜ਼ਰ ਮੈਂ ਵੀ ਮਰਵਾ ਦਿੰਦਾ। ਦੇਖੋ ਕਿਸ ਤਰ੍ਹਾਂ ਇਹਨਾਂ ਦੇ ਕੋਲ ਆਈਟਮ ਅਵੇਲੇਬਲ ਨੇ, ਜਿਵੇਂ ਪੇਚਕਸ ਪਏ ਹੈ, ਆਹ ਘਰੇ ਰੂਟੀਨ 'ਚ ਵਰਤੋਂ ਵਾਲੀਆਂ ਚੀਜ਼ਾਂ ਆ, ਮਿਸਤਰੀ ਭਰਾਵਾਂ ਨੂੰ ਲੋੜ ਹੁੰਦੀ ਹੈ ਜਦੋਂ ਪਲਸਤਰ ਕਰਨਾ ਹੁੰਦਾ, ਇਹ ਆਈਟਮ ਪਈ ਹੈ, ਹਥੌੜੀ ਪਈ ਹੈ, ਚਾਬੀਆਂ ਦੇ ਸੈੱਟ ਪਏ ਹੈ। ਆ ਕਿੱਡਾ ਸੋਹਣਾ ਲੈਂਪ ਘਰੇ ਲੱਗਿਆ ਹੋਇਆ ਨਜ਼ਰ ਆਊਗਾ। ਫਿਰ ਇਧਰ ਬੋਸ਼ ਕੰਪਨੀ ਦੇ ਜਿਹੜੇ ਨਟ ਕੱਸਣ ਵਾਲੀਆਂ ਮਸ਼ੀਨਾਂ ਨੇ ਜਾਂ ਹੋਰ ਖੁਰਾਦ ਕਰਨ ਵਾਲੀਆਂ ਮਸ਼ੀਨਾਂ, ਇਹ ਵੀ ਅਵੇਲੇਬਲ ਨੇ। ਇਧਰ ਸੰਗਲ ਦੇਖੋ ਕਿੱਡੇ ਮੋਟੇ-ਮੋਟੇ ਤੇ ਕਿੱਡੇ ਵਧੀਆ ਵਧੀਆ ਸੰਗਲ। ਇਹ ਤੁਹਾਨੂੰ ਬਾਜ਼ਾਰੋਂ ਹਾਲਾਂਕਿ ਮਿਲ ਜਾਂਦੇ ਆ, ਲੇਕਿਨ ਇਹ ਜਿਹੜੀ ਚੀਜ਼ਾਂ ਦੋਸਤੋ, ਇਹ ਸ਼ਿਪ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਜਿਹੜੀਆਂ ਜਹਾਜ਼ਾਂ ਦੇ ਵਿੱਚ ਵਰਤੋਂ ਹੁੰਦੀਆਂ। ਹੁਣ ਤੁਸੀਂ ਸੋਚੋ ਜਹਾਜ਼ ਦੇ ਵਿੱਚ ਜੇ ਇਹ ਚੀਜ਼ਾਂ ਵਰਤੀਆਂ ਗਈਆਂ ਹੋਣਗੀਆਂ ਤੇ ਕਿੰਨਾ ਮਰਜ਼ੀ ਭਾਰ ਹੋਵੇ, ਕਿੰਨਾ ਮਰਜ਼ੀ ਕੋਈ ਚੀਜ਼ ਹੋਵੇ, ਇਹਨੂੰ ਝੱਲਣ 'ਚ ਕੋਈ ਦਿੱਕਤ ਨਹੀਂ ਆਏਗੀ। ਫਿਰ ਮੇਰੇ ਸਾਹਮਣੇ ਤੁਸੀਂ ਉਹ ਦੇਖੋ, ਕਾਰ ਨੂੰ ਵਾਸ਼ ਕਰਨਾ ਘਰੇ ਹੀ, ਤੇ ਉਹਦੇ ਵਾਸਤੇ ਇਹ ਨਾਲ ਇੱਕ ਗਨ ਹੈ, ਇਹ ਗਨ ਇਹਦੇ ਨਾਲ ਐਡਜਸਟ ਹੋ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਆਰਾਮ ਨਾਲ ਘਰੇ ਫੁੱਲ ਪ੍ਰੈਸ਼ਰ ਨਾਲ ਆਪਦੀ ਕਾਰ ਨੂੰ ਵਾਸ਼ ਕਰੋ। ਇਸ ਵਾਸ਼ਰ ਦੀ ਮੈਂ ਤੁਹਾਨੂੰ ਖਾਸੀਅਤ ਦੱਸ ਦਿਆਂ ਕਿ ਜਿਵੇਂ ਮੰਨ ਲਓ ਆਪਣੇ ਘਰ ਰੂਟੀਨ ਦੇ ਵਿੱਚ ਪਾਣੀ ਦੀ ਪਾਈਪ ਲਾ ਕੇ ਇਹਦੇ ਵਿੱਚ ਫਿੱਟ ਕਰ ਦੇਣੀ ਹੈ, ਪਿੱਛੋਂ ਜਿੰਨਾ ਮਰਜ਼ੀ ਪ੍ਰੈਸ਼ਰ ਹੋਵੇ ਕੋਈ ਦਿੱਕਤ ਨਹੀਂ ਹੈ, ਲੇਕਿਨ ਜਦੋਂ ਤੁਸੀਂ ਇਹਨੂੰ ਪ੍ਰੈਸ ਕਰੋਗੇ ਤਾਂ ਬਹੁਤ ਵਧੀਆ ਪ੍ਰੈਸ਼ਰ ਦੇ ਨਾਲ ਇਹ ਪ੍ਰੈਸ਼ਰ ਚੱਲੇਗਾ ਤੇ ਫਿਰ ਤੁਹਾਡੀ ਕਾਰ ਵਾਸ਼ ਕਰੇਗਾ, ਕਾਰ ਵਾਸ਼ ਕਰੇਗਾ, ਮੋਟਰਸਾਈਕਲ ਵਾਸ਼ ਕਰੇਗਾ, ਜੋ ਵੀ ਐਨੀਥਿੰਗ ਤੁਸੀਂ ਜੋ ਵਾਸ਼ ਕਰਨਾ ਚਾਹੋ। ਕਈ ਵਾਰ ਘਰਾਂ ਦੇ ਵਿੱਚ ਆਪਣੇ ਨਾਲੀਆਂ 'ਚ ਗੰਦ ਫਸਿਆ ਹੁੰਦਾ, ਉਹ ਮਾਰ-ਮਾਰ ਹੱਥ ਆਪਾਂ ਉਹਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਹੁੰਦਾ ਨਹੀਂ। ਪਰ ਇਹ ਜਿਹੜੀ ਚੀਜ਼ ਹੈ ਬੜੀ ਕਿਫਾਇਤੀ ਹੈ, ਇਹ ਉਸ ਦੇ ਕੰਮ ਵੀ ਤੁਹਾਡੇ ਆ ਜਾਏਗੀ। ਹੁਣ ਭਾਜੀ ਕਹਿ ਰਹੇ ਆ, ਹਾਂਜੀ ਹੋਰ?
ਇਹਦੇ ਨਾਲ ਵੀਰ ਜੀ ਆਪਾਂ ਨਵਾਂ ਇੱਕ ਹੋਰ ਮਤਲਬ ਬਿਲਡਿੰਗ ਮਟੀਰੀਅਲ ਦਾ ਕੰਮ ਵੀ ਸਟਾਰਟ ਕੀਤਾ, ਜਿਹਦੇ ਵਿੱਚ ਸੀਮਟ, ਸਰੀਆ, ਰੇਤਾ, ਬਜਰੀ ਸਾਰਾ ਕੁਝ ਅਵੇਲੇਬਲ ਹੁੰਦਾ ਜੀ ਜ਼ਿਮੀਂਦਾਰ ਵੀਰਾਂ ਵਾਸਤੇ, ਪਿੰਡਾਂ ਵਾਸਤੇ ਜੋ ਵੀ ਕੰਮ ਆਪਣਾ ਚੱਲਦਾ ਜੀ।
ਪਿੰਡਾਂ ਦੇ ਇਲਾਕਿਆਂ ਵਾਸਤੇ।
ਇਹ ਨਾਲ ਨਵਾਂ ਕੰਮ
ਚਲੋ ਇਹ ਵੀ ਵਧੀਆ ਇਹ ਵੀ। ਤੇ ਮੈਨੂੰ ਜਿਹੜੀਆਂ ਚੀਜ਼ਾਂ ਪਸੰਦ ਆਈਆਂ, ਚਲੋ ਹੁਣ ਆਪਾਂ ਉਹਦੇ ਤੇ ਡਿਸਕਸ ਕਰਦੇ ਹਾਂ। ਮੈਨੂੰ ਇੱਕ ਇਹਨਾਂ ਦਾ ਆਹ ਸ਼ੈਂਪੂ ਬੜਾ ਚੰਗਾ ਲੱਗਿਆ, ਕਿਉਂਕਿ ਇਹ ਸ਼ੈਂਪੂ ਫੋਰਨ ਦਾ, USA ਦਾ, USA made ਹੈ। ਇੱਕ ਮੈਨੂੰ ਆਹ ਲੈਂਪ ਬੜਾ ਸੋਹਣਾ ਲੱਗਿਆ, ਮਤਲਬ ਆਪਾਂ ਘਰ ਦੇ ਵਿੱਚ ਐਂਟਰ ਕਰੀਏ ਤੇ ਕੋਈ ਆਇਆ ਹੋਵੇ ਤੇ ਇਹ ਲੈਂਪ ਨੂੰ ਜਗਾ ਦਿਓ ਹਲਕਾ ਜਿਹਾ, ਤਾਂ ਬੜਾ ਸੋਹਣਾ ਲੱਗਿਆ ਘਰੇ, ਕਿ ਮਤਲਬ ਘਰ ਦੀ ਜਿਹੜੀ ਰੌਣਕ ਹੈ, ਸੁੰਦਰਤਾ ਨੂੰ ਵਧਾਏਗਾ। ਫਿਰ ਮੈਨੂੰ ਇਹਨਾਂ ਦੀ ਆ ਛੋਟੀ ਜਿਹੀ ਲਾਈਟ ਜਿਹੜੀ 200 ਰੁਪਏ ਦੀ ਕੋਸਟ ਹੈ, ਸਿਰਫ 200 ਰੁਪੀਸ ਦੀ ਕੋਸਟ ਹੈ, ਇਹ ਬੜੀ ਚੰਗੀ ਲੱਗੀ ਕਿਉਂਕਿ
ਇੱਕ ਘਰਾਂ ਦੇ ਵਿੱਚ ਵਰਤਣ ਵਾਸਤੇ ਚਾਕੂ ਬਹੁਤ ਵਧੀਆ ਸਟੀਲ ਦਾ।
ਇਸ ਤੋਂ ਇਲਾਵਾ ਇਹ ਚਾਕੂ ਵੀ ਇਹਨਾਂ ਦੇ ਕੋਲ ਦੱਸ ਰਹੇ ਆ ਕਿ ਅਵੇਲੇਬਲ ਹੈ। ਫਿਰ ਮੈਨੂੰ ਪਰਫਿਊਮ ਬੜੇ ਵਧੀਆ ਲੱਗੇ, ਕਿਉਂਕਿ ਪਰਫਿਊਮ ਦੋਸਤੋ ਆਪਾਂ ਲਗਭਗ ਲਗਭਗ ਲਾਈਫ 'ਚ ਯੂਜ਼ ਕਰਦੇ ਹੀ ਆ, ਆਪਾਂ ਆਪਦੀ ਲਾਈਫ 'ਚ ਪਰਫਿਊਮ ਦੀ ਵਰਤੋਂ ਕਰਦੇ ਹਾਂ, ਤੇ ਇਹ ਪਰਫਿਊਮ ਬੜੇ ਚੰਗੇ ਆ ਤੇ ਇਹਨਾਂ ਦੀ ਫਰੈਗਨੈਂਸ ਬੜੀ ਅੱਛੀ ਹੈ, ਇੰਪੋਰਟੈਂਟ ਨੇ ਨਾ ਇਸ ਕਰਕੇ। ਇਸ ਤੋਂ ਇਲਾਵਾ ਵੀ ਦੋਸਤੋ ਇਹਨਾਂ ਕੋਲ ਬਹੁਤ ਕੁਝ ਅਵੇਲੇਬਲ ਹੈ। ਪਹਿਲਾਂ ਵੀ ਇਹ ਇਸ ਚੀਜ਼ ਦਾ ਕੰਮ ਕਰਦੇ ਹੁੰਦੇ ਸੀ। ਪਹਿਲਾਂ ਇਹਨਾਂ ਦਾ ਜਿਹੜੀ ਸ਼ਾਪ ਸੀਗੀ ਉਹ ਹਿੰਦੂ ਮਲਕੋਟ ਰੋਡ ਤੇ ਸੀ, ਪਰ ਹੁਣ ਇਹਨਾਂ ਨੇ ਆਪਦੀ ਲੋਕੇਸ਼ਨ ਚੇਂਜ ਕਰਤੀ ਹੈ। ਜਦੋਂ ਆਪਾਂ ਹਿੰਦੂ ਮਲਕੋਟ ਜਾਂਦੇ ਹਾਂ ਨਾ, ਦਾਨੇਵਾਲਾ ਵਾਲਾ ਚੌਂਕ ਆਉਂਦਾ ਹੈ। ਦਾਨੇਵਾਲਾ ਚੌਂਕ ਤੋਂ ਜੰਡਵਾਲਾ ਨੂੰ ਜਦੋਂ ਜਾਵਾਂਗੇ, ਉਦੋਂ ਤੁਹਾਨੂੰ ਕਰੀਬ 2 ਕਿਲੋਮੀਟਰ ਬਾਅਦ ਢਿੱਲੋਂ ਐਂਡ ਸੰਧੂ ਰੋਡ ਦੇ ਉੱਤੇ ਢਿੱਲੋਂ ਐਂਡ ਸੰਧੂ ਸ਼ਿਪ ਯਾਰਡ ਨਾਮ ਦਾ ਜਿਹੜਾ ਇਹ ਸਟੋਰ ਇੱਥੇ ਮਿਲੇਗਾ, ਜਿਹਦੇ ਓਨਰ ਨੇ ਕੁਲਦੀਪ ਢਿੱਲੋਂ ਤੇ ਰਾਜ ਸੰਧੂ। ਇਹ ਦੋਨੋਂ ਓਨਰ ਨੇ, ਦੋਨੋਂ ਇੱਥੇ ਬਿਜ਼ਨਸ ਸਾਂਭਦੇ ਆ। ਤੇ ਇਹਨਾਂ ਦੀ ਪ੍ਰੋਪਰ ਡਿਟੇਲ ਵੀਡੀਓ ਦੇ ਨੀਚੇ ਮੈਂ ਨੰਬਰ ਦਿੱਤਾ ਹੋਇਆ ਹੈ, ਤੁਸੀਂ ਕੁਝ ਵੀ ਇਹਨਾਂ ਨੂੰ ਪੁੱਛ ਸਕਦੇ ਹੋ। ਹਾਂ, ਜੇ ਤੁਸੀਂ ਆਪਦੇ ਘਰੇ ਸਮਾਨ ਮੰਗਾਉਣਾ ਚਾਹੁੰਦੇ ਹੋ, ਵੀਡੀਓ ਕਾਲ ਕਰਕੇ ਪਸੰਦ ਕਰ ਲਓ। ਉਸ ਤੋਂ ਬਾਅਦ ਜਿਸ ਦਿਨ ਇਹਨਾਂ ਦਾ ਗੇੜਾ ਅਬੋਹਰ ਲੱਗਿਆ, ਤੁਹਾਨੂੰ ਅਬੋਹਰ ਪਹੁੰਚ ਕਰ ਦੇਣਗੇ। ਰਹੀ ਗੱਲ ਰੇਟ ਦੀ, ਜੋ ਰੇਟ ਅਸੀਂ ਵੀਡੀਓ ਦੇ ਵਿੱਚ ਬੋਲੇ ਹੈ ਉਹ ਪੱਕੇ ਰੇਟ ਨਹੀਂ ਹੈ, ਉਸ ਤੋਂ ਘੱਟ ਰੇਟ ਦੇ ਵਿੱਚ ਹੀ ਤੁਹਾਨੂੰ ਮਟੀਰੀਅਲ ਮਿਲੇਗਾ। ਇੱਕ ਵਾਰੀ ਇਹਨਾਂ ਨੇ ਮੋਟੇ-ਮੋਟੇ ਅਨੁਮਾਨ ਦੇ ਤੌਰ ਤੇ, ਅੰਦਾਜ਼ੇ ਦੇ ਤੌਰ ਤੇ ਇਹ ਤੁਹਾਨੂੰ ਦੱਸਿਆ। ਚਲੋ ਠੀਕ ਹੈ ਦੋਸਤੋ, ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਹੁਣ ਵੀਡੀਓ ਲੰਬੀ ਨਾ ਹੋ ਜਾਏ, ਇਸ ਕਰਕੇ ਇਹਨੂੰ ਖਤਮ ਕਰਨ ਦਾ ਟਾਈਮ ਆ ਗਿਆ। ਆਪਾਂ ਫੇਰ ਮਿਲਾਂਗੇ, ਤੁਸੀਂ ਦੇਖਦੇ ਰਹੋ Punjab Chavi। ਧੰਨਵਾਦ।